ਸੋ ਵੀ ਅੱਜ ਜੀ ਆਇਆਂ ਨੂੰ ਜੀ ਤੁਹਾਨੂੰ ਜੀਤ ਨੂੰ ਜੀ ਆਇਆਂ ਬਾਈ ਵੇਖੋ ਮੈਂ ਪਹਿਲੀ ਵਾਰ ਉਹਨਾਂ ਦੇ ਅੱਜ ਦਰਸ਼ਨ ਕੀਤੇ ਨੇ ਤੇ ਉਹ ਵਿਸ਼ੇਸ਼ ਤੌਰ ਤੇ ਮਿਲਣ ਵਾਸਤੇ ਆਏ ਮੈਂ ਉਹਨਾਂ ਦਾ ਇਸ ਗੱਲ ਦਾ ਸਤਿਕਾਰ ਕਰਦਾ ਕਿਉਂਕਿ ਪਹਿਲੇ ਜਿੰਨੇ ਜਥੇਦਾਰ ਸੀ ਉਹ ਮੇਰੇ ਮਿੱਤਰ ਵੀ ਰਹਿ ਕਈਆਂ ਦਾ ਮੇਰੇ ਥਲੇ ਕੰਮ ਵੀ ਕਰਦੇ ਰਹਿ ਪਰ ਉਹ ਮੇਰੇ ਘਰ ਆਉਣ ਨੂੰ ਤਿਆਰ ਨਹੀਂ ਸੀ ਕਿਸੇ ਵੇਲੇ ਇਹ ਗਿਆਨੀ ਰਾਮ ਤੋਂ ਨੂੰ ਮਿਲ ਪਏ ਤੇ ਖੌਰੇ ਕੀ ਹੋ ਜਾਣਾ ਪਰ ਅੱਜ ਬਣਦਿਆ ਸਾਰ ਯਾਨੀ ਕੁਲਦੀਪ ਸਿੰਘ ਜੀ ਸਿੰਘ ਸਾਹਿਬ ਜੀ ਮੇਰੇ ਘਰ ਆਏ ਨੇ ਤੇ ਮੈਂ ਉਹਨਾਂ ਦਾ ਸਤਿਕਾਰ ਕੀਤਾ ਸਿਰੋਪਾ ਦਿੱਤਾ ਮੇਰਾ ਫਰਜ਼ ਬਣਦਾ ਸੋ ਮੈਂ ਉਹਨਾਂ ਨਾਲ ਜੀਓ ਆਇਆ ਕਹਿਣਾ ਨਾਲ ਹੀ ਜੋ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਨੇ ਉਹਨਾਂ ਨੇ ਆਪਣੀਆਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਹੈ ਮੈਂ ਹਰੇਕ ਜਥੇਦਾਰ ਨੂੰ ਹਰੇਕ ਪੰਥਕ ਆਗੂ ਨੂੰ ਬੇਨਤੀ ਕਰਦਾ ਰਿਹਾ ਹਾਂ ਉਹਨਾਂ ਨਾਲ ਅੱਜ ਇਹੋ ਵਿਚਾਰ ਹੋਈ ਪੰਥਕ ਕਾਰਜਾਂ ਵਾਸਤੇ ਕੋਈ ਮਹਾਪੁਰਖ ਪੰਥ ਦੀ ਏਕਤਾ ਵਾਸਤੇ ਪੰਥ ਦੇ ਧਰਮ ਪ੍ਰਚਾਰ ਵਾਸਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕਾਰਜ ਸ਼ੁਰੂ ਕਰੇ ਗਿਆਨੀ ਰਾਮ ਸਿੰਘ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਨਿਭਾਉਣ ਨੂੰ ਤਿਆਰ ਹੈ ਇਹੋ ਗੱਲ ਅਜ ਗਿਆਨੀ ਕੁਲਦੀਪ ਸਿੰਘ ਜੀ ਸਿੰਘ ਸਾਹਿਬ ਜੀ ਨਾਲ ਹੋਈ ਹੈ ਵੀ ਵੇਖੋ ਸਾਡੀ ਧਰਮ ਪ੍ਰਚਾਰ ਦੀ ਡਿਊਟੀ ਆ ਮਾਂ ਪਰੇਸ਼ਾਨ ਲਾਈ ਹੈ ਜੇ ਤੁਸੀਂ ਸਾਡੀ ਉਂਗਲੀ ਫੜ ਕੇ ਸਾਨੂੰ ਨਾਲ ਲੈ ਕੇ ਤੋਰੋਗੇ ਤੇ ਗੁਰਮਤਿ ਪ੍ਰਚਾਰ ਕਰਨਾ ਸਾਡਾ ਕਰਮ ਧਰਮ ਆ ਉਹ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਕਰਾਂਗੇ ਇਹ ਸਾਡੀ ਡਿਊਟੀ ਹੈ ਸਾਡਾ ਫਰਜ਼ ਹੈ ਆਏ ਨੇ ਉਹਨਾਂ ਦਾ ਬਹੁਤ ਧੰਨਵਾਦ ਹੈ ਜੀਓ ਆਿਆਂ ਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਬਖਸ਼ੇ